ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ, ਸਿੱਧੂ ਮੂਸੇਵਾਲੇ ਦਾ ਜਨਮ ਦਿਨ ਜਿਹੜਾ ਹੈ ਉਹ ਮਨਾਇਆ ਗਿਆ ਪਰਿਵਾਰ ਤੇ ਫੈਨਸ ਦੇ ਵੱਲੋਂ। ਉੱਥੇ ਮਾਤਾ ਚਰਨ ਕੌਰ ਕਾਫੀ ਜ਼ਿਆਦਾ ਭਾਵੁਕ ਦਿਖਾਈ ਦਿੰਦੇ ਨੇ। ਉਹਨਾਂ ਦੇ ਵੱਲੋਂ ਛੋਟੇ ਸਿੱਧੂ ਦੇ ਨਾਲ ਜਿਹੜਾ ਵਾ ਉਹ ਕੇਕ ਜਿਹੜਾ ਵਾ ਉਹ ਕੱਟਿਆ ਜਾਂਦਾ ਵਾ, ਜਿਸ ਤੋਂ ਬਾਅਦ ਇਹ ਕੇਕ ਕੱਟ ਕੇ ਮਾਤਾ ਚਰਨ ਕੌਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਭਾਵੁਕ ਹੁੰਦੇ ਨੇ ਤੇ ਕੇਕ ਨੂੰ ਜਿਹੜਾ ਵਾ ਉਹ ਸਿੱਧੂ ਦੀ ਫੋਟੋ ਦੇ ਉੱਪਰ ਜਿਹੜਾ ਵਾ ਲਗਾਉਂਦੇ ਨੇ ਤੇ ਉਸ ਨੂੰ ਪਿਆਰ ਕਰਦੇ ਹੋਏ ਜਿਹੜੇ ਨੇ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜੋ ਕਿ ਸੀਨ ਕਾਫੀ ਜ਼ਿਆਦਾ ਜਿਹੜਾ ਹੈ ਭਾਵੁਕ ਕਰ ਦੇਣ ਵਾਲਾ ਵਾ। ਤੇ ਸਿੱਧੂ ਮੂਸੇਵਾਲੇ ਦੇ ਫੈਨਸ ਜਿਹੜੇ ਨੇ ਉਹ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਰਹਿਣ ਇਸੇ ਤਰ੍ਹਾਂ ਹੀ, ਤੇ ਉਸ ਦੀ EP ਜਿਹੜੀ ਆਈ ਆ ਉਸ ਨੂੰ ਵੀ ਪਿਆਰ ਜਿਹੜਾ ਨੇ ਉਹ ਦੇਣ ਰਹੇ ਨੇ। ਕਾਫੀ ਜ਼ਿਆਦਾ ਹੱਦ ਤੱਕ ਜਿਹੜਾ ਵਾ ਉਹ ਪਿਆਰ ਮਿਲ ਰਿਹਾ ਹੈ। ਬਿਲਬੋਰਡ ਦੇ ਉੱਪਰ ਵੀ ਜਿਹੜੀ ਆ EP ਜਿਹੜੀ ਆ ਉਹ ਛਾਈ ਹੋਈ ਆ। ਕੁਛ ਹੀ ਸਮੇਂ ਦੇ ਵਿੱਚ ਇਹ ਜਿਹੜੀ ਆ ਉਹ ਮਿਲੀਅਨਸ ਦੇ ਵਿੱਚ ਵਿਊ ਵੀ ਲੈ ਕੇ ਜਿਹੜੀ ਆ ਉਹ ਬਰਕਰਾਰ ਆ। ਤੁਹਾਡੇ ਇਸ ਸਭ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੁਹਾਡੇ ਨਾਲ ਆਵਾਂਗੇ ਰੂਬਰੂ।